ਜਿੱਦਾਂ ਗੁਰੂ ਨਾਨਕ ਸਾਹਿਬ ਦੇ ਕੋਲ ਇੱਕ ਸਾਖੀ ਹੁੰਦੀ ਹੈ, ਦੋ ਜਣੇ ਜਾਂਦੇ ਹੁੰਦੇ ਸੀ।
ਜੀ।
ਤੇ ਦੋ ਦੋਸਤ ਸੀ, ਇੱਕ ਜਾਂਦਾ ਸੀ ਤੇ ਇੱਕ ਜਾਂਦਾ ਨਹੀਂ ਸੀ।
ਸਤਿਗੁਰੂ।
ਜਿਹੜਾ ਜਾਂਦਾ ਨਹੀਂ ਸੀ ਤੇ ਉਹ ਇੱਕ ਦਿਨ ਮਿੱਟੀ ਪੱਟਣ ਲੱਗਿਆ, ਉਹਨੂੰ ਘੜਾ ਮਿਲਿਆ, ਉਹ ਚੋਂ ਇੱਕ ਮੋਹਰ ਮਿਲੀ ਸੋਨੇ ਦੀ। ਤੇ ਜਿਹੜਾ ਸਤਸੰਗ ਨੂੰ ਜਾਂਦਾ ਸੀ, ਉਹਦੇ ਪੈਰ 'ਚ ਕੰਡਾ ਵੱਜਿਆ। ਤੇ ਉਹਦਾ ਦੋਸਤ ਕਹਿੰਦਾ, ਦੇਖ ਲੈ ਤੂੰ ਸਤਸੰਗ ਜਾਂਦਾ, ਤੇਰੇ ਪੈਰ 'ਚ ਕੰਡਾ ਵੱਜਿਆ, ਮੈਨੂੰ ਕਹਿੰਦਾ ਮੋਹਰ ਮਿਲੀ ਹੈ। ਉਹਦੇ ਮਨ ਤੇ ਵੀ ਅਸਰ ਹੋ ਗਿਆ ਵੀ ਹਾਂ, ਗੱਲ ਤਾਂ ਸਹੀ ਹੈ ਇਹਦੀ, ਤੇ ਸਤਸੰਗ ਕਰਨ ਦਾ ਕੀ ਫਾਇਦਾ।
ਜੀ।
ਉਹ ਕਹਿੰਦਾ, ਚਲੋ ਤੇਰੇ ਗੁਰੂ ਕੋਲ ਚੱਲਦੇ ਆ। ਕਹਿੰਦਾ, ਚਲੋ ਚੱਲ। ਗੁਰੂ ਨਾਨਕ ਸਾਹਿਬ ਕੋਲ ਗਏ। ਉਹ ਕਹਿੰਦੇ, ਮਹਾਰਾਜ ਏਦਾਂ ਏਦਾਂ ਕਰਕੇ, ਉਹ ਕਹਿੰਦਾ ਵੀ ਆ ਜਿਹੜਾ ਤੈਨੂੰ ਘੜਾ ਮਿਲਿਆ ਨਾ, ਇਹ ਸਾਰਾ ਮੋਹਰਾਂ ਦਾ ਸੀ।
ਸਤਿਗੁਰੂ।
ਤੈਨੂੰ ਇੱਕ ਮੋਹਰ ਮਿਲੀ ਹੈ, ਤੂੰ ਪਿਛਲੇ ਜਨਮ 'ਚ ਦਾਨ ਕੀਤੀ ਸੀ, ਉਹ ਇੱਕ ਮੋਹਰ ਕਰਕੇ ਤੈਨੂੰ ਘੜਾ ਮਿਲਣਾ ਸੀ। ਤੂੰ ਸਤਸੰਗ ਨਹੀਂ ਕੀਤਾ, ਤੇਰੀ ਨਿਗਾਹ ਏਡੀ ਮਾੜੀ ਹੈ, ਉਹਨੇ ਕੋਲੇ ਬਣਾਤੇ।